ਦੋਸਤੋ, ਆਹ ਵੀਡੀਓ ਦੇਖੋ, ਭਈਆਂ ਦੀ ਗੁੰਡਾਗਰਦੀ ਕਿਵੇਂ ਇੱਕ ਪੰਜਾਬੀ ਵੀਰ ਦੀ ਕੁੱਟਮਾਰ ਕੀਤੀ ਹੈ ਤੇ ਉਹਦਾ ਸਿਰ ਫਾੜ ਦਿੱਤਾ ਗਿਆ ਤੇ ਮੌਕੇ ਤੋਂ ਭਈਏ ਫਰਾਰ ਹੋ ਗਏ। ਇਹ ਹਾਲਾਤ ਬਣਦੇ ਜਾ ਰਹੇ ਆ ਪੂਰੇ ਪੰਜਾਬ ਦੇ।
ਆ ਪੰਜਾਬੀ ਬੰਦਾ ਬਈ ਸਬਜ਼ੀ ਵੇਚਦਾ ਸੀਗਾ, ਠੀਕ ਆ? ਆਹ ਤੇ ਇਧਰ ਨੂੰ ਕਰੀ ਬਈ, ਉਧਰ ਨੂੰ। ਆ ਭਈਆਂ ਭਈਆਂ ਨੇ ਕੁੱਟਿਆ, ਠੀਕ ਹੈ? ਤੇ ਬੰਦਾ ਰੇੜੀ ਲੈ ਕੇ ਭੱਜ ਗਿਆ, ਰੇੜੀ ਵਾਲਾ ਸੀਗਾ। ਇੰਨੀ ਅੱਤ ਚੱਕੀ ਯਾਰ, ਜੇ ਬੰਦੇ ਦੇ ਕੋਈ ਨੁਕਸ, ਦਾ ਮਤਲਬ ਇਹ ਥੋੜੀ ਆ ਵੀ ਉਹਨੂੰ ਉਹ- ਉਹਦਾ ਉਹਨੂੰ ਕੁੱਟਣਾ ਵਾ। ਉਹ ਦੇਖੋ, ਉਹਦੇ ਹਾਲਾਤ ਦੇਖੋ ਬੰਦੇ ਦੇ ਯਾਰ।
ਨਹੀਂ ਬਹਿ ਉੱਥੇ।
ਬੰਦੇ ਸੱਟਾਂ ਮਾਰੀਆਂ ਯਾਰ।
ਹੋਏ ਨਾ ਭੈਣ ਚੋਦਾਂ ਦਾ।
ਇਹ ਬਾਈ ਕਹਿੰਦਾ, ਠੀਕ ਆ, ਹੁਣ ਬਈਆ ਭੱਜ ਗਿਆ।
ਬੰਦੇ ਨੇ ਫੱਟੀ ਮਾਰੀ ਯਾਰ, ਵੇ ਬੰਦਾ ਸਿਰ ਪਾੜਤਾ ਯਾਰ, ਉਹ ਵੇਖ ਕਿੰਨੀ ਕਿੰਨੀ ਜ਼ੋਰ ਨਾਲ ਯਾਰ, ਦੱਸ।
ਫੱਟੀ ਮਾਰੀ ਇਹਦੇ, ਫੱਟੀ।
ਚੱਕ ਕੇ ਭੈਣ ਚੋ ਲੱਕੜ ਦੀ ਫੱਟੀ ਮਾਰੀ। ਇੰਨੇ ਯਾਰ ਇੱਥੇ ਮੰਡੀ ਇੰਨੇ ਪੰਜਾਬੀ ਫਿਰਦੇ ਯਾਰ, ਬੰਦੇ ਤੇ ਭੈਣ ਚੋ ਬੰਦੇ ਦਾ ਸਿਰ ਪਾੜਤਾ ਯਾਰ, ਫਿੱਟੇ ਮੂੰਹ ਆ ਤੁਹਾਡੇ ਯਾਰ। ਅੱਜ ਇਹ ਬੰਦੇ ਤੇ ਮਾਰੀ, ਕੱਲ ਨੂੰ ਹੋਰ ਤੇ ਮਾਰਨੇ, ਵੇਖੋ ਕਿੰਨੇ ਜਾਣੇ ਆ ਇੱਥੇ। ਕੱਲੇ ਕੱਲੇ ਛਿੱਤਰ ਖਾਓਗੇ ਨਾ ਭੈਣ ਚੋਦਾਂ ਕੋਲੋਂ। ਹਾਂ।
ਭੱਜ ਗਿਆ ਉਹਦਾ ਨਾ। ਭੱਜ ਗਿਆ, ਭੱਜ ਗਿਆ, ਨਹੀਂ ਤਾਂ ਇਹਦੇ ਹੋ ਜਾਣਾ ਹੀ ਕੰਮ।
ਭੱਜ ਗਿਆ।
ਭਈਆ ਸੀ, ਭਈਆ ਸੀ।
ਭਈਆ ਸੀਗਾ।
ਐਡੀ ਹਿੰਮਤ ਭੈਣ ਚੋ, ਐਡੀ ਹਿੰਮਤ ਹੋ ਗਈ ਯਾਰ ਇਹਨਾਂ ਦੇ, ਸਾਡੇ ਬੰਦੇ ਤੇ ਭੈਣ ਚੋ ਹੱਥ ਚੱਕਣਗੇ ਯਾਰ, ਸਿਰ ਪਾੜਨਗੇ ਭੈਣ ਚੋ ਬੰਦੇ ਦੇ ਯਾਰ, ਦੱਸ। ਆਹ ਸਾਰਾ ਸਮਾਨ ਰੋਲਤਾ ਦਾ ਬੰਦੇ ਦਾ ਸਾਰੀ ਇਹੀ ਤੇ।
ਆ ਗਰੀਬ ਬੰਦਾ ਵਾ, ਸਬਜ਼ੀ ਵਿਚਾਰੇ ਦੀ ਸਾਰੀ ਰੋਲਤੀ ਉਹਨੇ।
ਵਿਚਾਰੇ ਨੇ ਕੁਛ ਨਹੀਂ ਕਹਿੰਦੇ।